ਤੁਸੀਂ ਸੈਂਡਵਿਚ ਕਿਉਂ ਨਹੀਂ ਖਾਂਦੇ ਦੋਵੇਂ ਜਣੇ?
ਨਾ ਗਰਮ।
ਹੋ ਗਿਆ ਠੰਡਾ, ਵੇਖੋ।
ਬਾਅਦ 'ਚ ਖਾਣਾ ਹੈ।
ਕਦੋਂ ਖਾਣਾ ਹੈ? ਦਿਵਜੋਤ, ਤੁਸੀਂ ਕਿਉਂ ਨਹੀਂ ਖਾਂਦੇ?
ਮੇਰੇ ਕਿੱਥੇ ਆ?
ਆਵੇ, ਆ ਫੜੋ, ਆ ਫੜੋ। ਦਿਵਜੋਤ
ਇਹਨੇ ਨਹੀਂ ਖਾਣਾ, ਹੱਥ ਵੀ ਇਦਾਂ ਨਹੀਂ ਖਾਂਦਾ ਹੁੰਦਾ ਹਰ ਵਾਰ।
ਕਿੱਦਾਂ ਖਾਂਦਾ ਹਰ ਰਾਜ?
ਇਹਨੇ ਇਹਨੇ ਅਜੇ
ਮੈਂ ਨਹੀਂ
ਇੱਧਰ ਦੇਖੋ,
ਅੰਦਰ ਕੁਕੰਬਰ ਨਹੀਂ ਵੇਖਿਆ।
ਢੱਕ ਕੇ ਖਾਣਾ ਹੁੰਦਾ। ਓਹੋ,
ਮੈਂ ਨਹੀਂ ਮੈਂ ਨਹੀਂ ਖਾਣਾ।
ਇਹ ਚ ਰਹਿਣ ਦੋ। ਕੀ ਆ?
ਮੈਂ ਨਹੀਂ ਖਾਣਾ।
ਰੋਟੀਆਂ ਦੋ ਇਹਨਾਂ ਨੂੰ।
ਕਿਉਂ?
ਲਾਈ ਦੋਸ਼ ਵੀ
ਇਹ ਜੂਸ ਦੀ ਕਹਿੰਦੇ ਆ, ਜਦੋਂ ਜੂਸ ਬਣੂਗਾ ਉਦੋਂ ਹੀ ਮੈਂ ਖਾਣਾ ਹੈ
ਜੂਸ ਕੀ ਬਣਾਉਣ ਲੱਗੇ ਜੀ?
ਜੂਸ। ਓਨਾ ਚਿਰ ਸੈਂਡਵਿਚ ਨੂੰ ਉਹਨੇ ਮੂੰਹ ਨਹੀਂ ਲਾਉਣਾ ਜਿੰਨਾ ਚਿਰ ਉਹਦਾ ਸੈਂ ਉਹ ਬਣਿਆ ਨਾ ਜੂਸ।
ਕਿਹੜਾ ਜੂਸ?
ਜੂਸ ਬਣਾਉਣ ਲੱਗੀ ਆ। ਇੱਕ ਹੈਗਾ ਏ, ਲਾਗੇ ਕਰੋ ਫੋਨ, ਆਪਾਂ ਵਿਊਅਰਸ ਨੂੰ ਵੀ ਦਿਖਾ ਦਈਏ ਕਾਹਦਾ ਕਾਹਦਾ ਜੂਸ ਹੈਲਦੀ ਬਣਾ ਕੇ ਦੇਣ ਲੱਗੀ ਉਹਨਾਂ ਨੂੰ। ਇਹ ਹੈਗਾ ਏ ਸੇਬ, ਇਹ ਹੈਗਾ ਏ ਡਰੈਗਨ ਫਰੂਟ, ਤੇ ਥੱਲੇ ਕਿੱਥੇ ਗਏ ਆ ਹੈਗੇ ਆ ਗ੍ਰੇਪਸ।
ਸੇਬ, ਅੰਗੂਰ ਇਹਦੇ ਵਿੱਚ ਕੌਣ ਪਾਉਂਦਾ ਦੁੱਧ ਦੇ ਵਿੱਚ ਯਾਰ? ਤੁਸੀਂ ਵੀ ਬੱਚਿਆਂ ਵਾਲੀਆਂ ਗੱਲ।
ਸਾਰਾ ਕੁਝ ਮਿਕਸ ਕਰਕੇ।
ਉਹ ਜਾਓ, ਦੁੱਧ ਦੇ ਵਿੱਚ ਖੱਟੇ ਅੰਗੂਰ ਕੌਣ ਪਾਉਂਦਾ ਹੁੰਦਾ ਵਾ?
ਖੱਟੇ ਥੋੜੀ ਆ, ਮਿੱਠੇ ਆ।
ਭਾਵੇਂ ਮਿੱਠੇ ਹੀ ਹੋਣ ਹੁੰਦੇ, ਖੱਟੇ ਹੀ ਆ।
ਐਵੇਂ ਖੱਟੇ ਆ, ਮਿੱਠੇ ਆ।
ਉਹ ਜਾਓਗਾ,
ਮੈਂ ਅੱਗੇ ਵੀ ਬਣਾ ਦਿੰਦੀ ਹੁੰਦੀ ਇਹਨਾਂ ਨੂੰ, ਅੱਗੇ ਵੀ ਬਣਾ ਕੇ ਦਿੰਦੀ ਹੁੰਦੀ ਆ। ਕੇਲਾ ਨਹੀਂ ਪਾਇਆ ਅੱਜ, ਕੇਲਾ ਹੈਗਾ ਨਹੀਂ।
ਰਹਿਣ ਦੋ ਕੇਲੇ ਨਾ।
ਉਹ ਉਹ ਤਾਂ ਪਾਇਆ ਨਹੀਂ।
ਇਹ ਕੀ ਨਾ ਸਪੀਕਰ ਜਿਹਾ ਕਿਤੇ ਰੇਡੀਓ 'ਚ ਚੱਲੀ ਨਹੀਂ ਜਾਂਦਾ ਹੁੰਦਾ, ਇਹਨੂੰ ਵਿੱਚ ਕਾਲਾ ਕਾਲਾ ਦਿਖ ਗਿਆ ਜੋ ਉਹਦੇ
ਬਨਾਨਾ ਨਹੀਂ ਪਾਇਆ।
ਪਾਇਆ ਵਾ।
ਐਪਲ ਪਾਇਆ, ਬਨਾਨਾ ਨਹੀਂ ਪਾਇਆ, ਬਨਾਨਾ ਹੈਗਾ ਨਹੀਂ ਸੀ।
ਖੰਡ ਨਾ ਪਾਈ ਹੋਈ ਨਹੀਂ,
ਅਬ ਲੋਕ ਲਾਇਆ ਹੈ।
ਹਾਂਜੀ ਹਾਂਜੀ, ਇਹ ਨਾ ਬੋਲੀ ਜਾਂਦਾ, ਬੋਲੀ ਜਾਂਦਾ।
ਵੈਸੇ
ਇਹਨੂੰ ਲੱਗੀ ਭੁੱਖ ਆ।
ਖਾਂਦੇ ਕਿਉਂ ਨਹੀਂ ਜਾ ਕੇ ਸੈਂਡਵਿਚ? ਬਾਅਦ ਚ ਖਾਣਾ ਆ। ਕਦੋਂ ਖਾਣਾ ਆ? ਖਾਓ ਜਾ ਕੇ। ਦੇਖੋ, ਬੋਤਲ ਵੀ ਰੱਖ ਕੇ ਗਿਆ।
ਬੋਤਲ ਰੱਖ ਗਿਆ ਨੇ, ਪੀਣਾ ਨਹੀਂ ਇਹ, ਸ਼ਰਤ ਲਾ ਲਓ ਭਾਵੇਂ।
ਕਿਉਂ ਨਹੀਂ ਪੀਣਾ?
ਬੋਤਲ 'ਚ ਪੀਣਾ ਹੈ ਰਾਜ ਨੇ? ਹਾਂ ਹੈ ਰਾਜ,
ਆਇਆ ਹੈ ਮੈਂ ਤੇ ਪਿੱਛੇ ਤੋਂ।
ਇਹਦੇ ਵਿੱਚ ਪੀਣਾ ਤੁਸੀਂ?
ਹਾਏ, ਕਿੱਥੋਂ ਧੋਤਾ ਸੀ?
ਚਬੱਚੇ 'ਚ ਧੋਤਾ, ਬੱਚੇ 'ਚ ਧੋਤਾ ਸੀ ਬੋਤਲ ਨੂੰ ਨਹੀਂ। ਉਹ ਹਰਵਰਾਜ ਦੀ ਬੋਤਲ ਭਰ ਗਈ ਜੀ। ਚਲੋ ਜੀ,
ਆ ਲਓ ਜੂਸ।
ਖੁਸ਼ ਤੇ ਬੜਾ ਆਇਆ, ਪੀਵੇ ਭਾਵੇਂ ਨਾ ਹੀ।
ਆ ਦਿਵਜੋਤ ਦਾ ਵੀ ਲੈ ਜਾਓ।
ਲੈ ਆ ਚੂਚਰੀ ਰਾਮ, ਫੜ ਜੂਸ।
सेना के पास फुस्सी बम हो, ऐसे मुल्क ने हमारे पर नजरों से देखा है।
ਉਹ ਵੀ ਖਾ ਲਾ ਨਾਲ ਦੇ ਸੈਂਡਵਿਚ ਵੀ। ਕੋਈ ਨਹੀਂ, ਅੱਖਾਂ ਬੰਦ ਕਰਕੇ ਖਾ ਲਾ, ਟੇਸਟੀ ਲੱਗਦਾ ਹੁੰਦਾ ਵਾ।
पाकिस्तान बनने वाला है, पाकिस्तान
ਆ ਵੀ ਹਰਵਰਾਜ ਵੀ ਪੀਂਦੇ ਇੱਧਰ, ਟੇਸਟ ਲਾਉਂਦੇ ਆ ਪੂਰੇ।
Bureau report express.
Harvraj, ਸਵਾਦ ਲੱਗਦਾ ਵਾ? ਪਤਾ ਨੂੰ ਕਦੀ ਖੋਲਦਾ ਵਾ।
ਆ ਮੈਂ ਖਾਣਾ।
ਮੇਰਾ ਹੈ।
ਪੂਰਾ ਸਵਾਦ ਲਾਉਂਦਾ ਏ।
ਹਾਂ, ਉਹ ਮੰਮਾ ਦੋ ਲੈ ਕੇ ਆਈ ਸੈਂਡਵਿਚ।
ਦਿਲ ਖਾ ਲੋ।
ਮੈਂ ਨਹੀਂ ਖਾਣਾ, ਮੈਂ ਰੋਟੀ ਮੈਂ ਰੋਟੀ ਖਾਣਾ, ਮੈਨੂੰ ਨਹੀਂ ਚੰਗਾ ਲੱਗਦਾ।
ਖਾ ਲਓ ਪਲੀਜ਼।
ਠੀਕ ਹੈ।
ਮੈਂ ਨਹੀਂ ਦੇਣਾ।
ਨਾਨਾ।
ਅਰੇ ਜੂਸ ਪੀਓ ਨਾ।
ਜੂਸ ਤੇ ਪੀਓ।
ਇਹ ਪੰਜਾਬਾ।
ਹਾਂ, ਗ੍ਰੇਪਸ ਵੀ ਪਾਏ ਆ। ਹੈਂ, ਉਹ ਸਿੱਧ ਸਾਰਾ ਮੂੰਹ 'ਚ ਪਾ ਲਿਆ। ਟੇਸਟੀ ਆ।
ਆਈ ਨੂਰ, ਅਨੂ ਆਈ, ਹੈਰੀ ਓਏ ਨੂਰ, ਅਨੂ ਨਹੀਂ ਆਈਆਂ, ਉੱਠੋ ਬੇਬੀ। ਨਾਲੇ ਮਨਵੀਰ ਆਇਆ, ਮਨਵੀਰ ਮਾਂ ਬਿੱਲਾ ਸੋਹਣਾ ਸੋਹਣਾ। ਉੱਠ ਕੇ ਆਓ, ਆਜੋ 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 ਆਜੋ। ਓ ਕਿੰਨੇ ਜਾਣੇ ਆਏ ਉਧਰ ਦੇਖੋ, ਨੂਰ ਦੀਦੀ ਵੀ ਆਈ ਆ, ਨੂਰ ਦੀਦੀ ਵੀ ਆਈ ਆ।
ਆਇਆ।
ਉਹ ਦੀਦੀਆਂ ਆਈਆਂ, ਮੇਰੇ ਮੋਤੂ ਦੀਆਂ ਦੀਦੀਆਂ ਆਈਆਂ ਸੀ।
ਨਾ ਪੁੱਤ, ਮੈਂ ਤੇ ਵੇਖਿਆ ਨਹੀਂ ਤੁਹਾਡਾ ਕਮਾਲ। ਆਏ ਮੇਰੇ ਕਮਾਲ ਤੁਹਾਡਾ ਵੇਖਿਆ ਹੀ ਨਹੀਂ।
ਚੱਲ ਤੁਸੀਂ ਕਮਾਲ ਕਰੋ, ਫੇਰ ਕਮਾਲ ਕਰਕੇ ਵਿਖਾਓ।
ਕਮਾਲ ਕਰਕੇ ਵਿਖਾਓ ਤੁਸੀਂ।
ਉਹਦਾ ਸਿਰ ਭੰਨ ਦੇਣਾ ਸੀ ਹੁਣੇ ਹੀ।
ਇਹ ਆਹ ਕਮਾਲ ਕਰਦਾ ਵਾ।
ਇਹਨੂੰ ਹੱਥ ਤੇ ਦੇਣਾ ਨਿੱਕੇ ਨੂੰ, ਥੱਲੇ ਉਤਰ ਹਾਂ।
ਹਾਂ, ਇਹ ਕਮਾਲ ਜੀ, ਇਹ ਕਿਹੜਾ ਕਮਾਲ ਸੀ?
ਦੇਖ ਲਿਆ ਕਮਾਲ। ਕ- ਘੁੰਮ ਘੁੰਮ ਕੇ ਮੈਂ ਫੜ ਲਿਆ ਸੀ।
ਅੱਗੇ ਅੱਗੇ ਨੂਰ ਨੇ ਮੇਰੇ ਮਾਰਤੀ ਐ ਕਰਕੇ ਕਹਿੰਦਾ, ਤੁਸੀਂ ਮੇਰੇ ਪਾਪਾ ਨੂੰ ਮਾਰਿਆ ਜੇ, ਕਹਿੰਦਾ ਤੁਹਾਨੂੰ ਮਾਮੂ ਤੁਹਾਡੇ ਮਾਰਨਗੇ।
ਹੂੰ ਹੂੰ
ਕਹਿੰਦਾ ਮੇਰੇ ਬਾਰੇ ਕਹਿੰਦਾ ਸੀ, ਤੁਹਾਨੂੰ ਮਾਮੂ ਨੇ ਮਾਰਨਾ
ਕਿਹੜੇ ਮਾਮੂ? ਅੱਛਾ,
ਕਿ ਜਾ ਤੇਰੇ ਮਾਮੂ ਮਾਰੂ
ਕਹਿੰਦਾ।
ਇਹਨੂੰ ਪਤਾ ਜੇ ਵੀ ਮਾਮੂ ਆ।
ਤੈਨੂੰ।
ਮਨਵੀਰ ਨੀ ਮੰਨੂ, ਮਨਵੀਰ ਚੌਲ ਖਾ ਲਓ। ਮਤੂ ਮਨਵੀਰ ਨੂੰ ਕਹੋ ਚੌਲ ਖਾ ਲਓ, ਤੁਸੀਂ ਚੌਲ ਨਹੀਂ ਖਾਦੇ।
ਮੰਮੀ, ਚਲ ਖਾ ਲਓ।
ਬੂਟ ਪਾ ਦੇਣੇ ਇਹਨੂੰ ਹੁਣ ਸਾਨੂੰ ਤੇਰੇ।
ਨਾ, ਨਹੀਂ ਖਾਣਾ।
ਨਹੀਂ ਖਾਣਾ, ਉਹ ਬੋਲਦਾ ਨਹੀਂ ਕੁਛ ਨਾ।
ਦੂਸਰਾ ਖਾ।
ਸਾਰਾ ਖਾ ਗਈ ਲੈ, ਹਾਂ ਖਾਲੀ ਕਰਤਾ ਜੀ, ਖਾ ਗਈ ਸਾਰਾ।